ਹੁਣ ਜਿੰਨੇ ਵੀ ਤੁਹਾਡੇ ਕੈਮਿਸਟ ਹੈ ਮੈਂ ਤੁਹਾਡੇ ਸਿਰ ਨੂੰ ਦੱਸਣਾ ਚਾਹੁੰਦਾ ਕਿ ਜਿਲ੍ਹਾ ਪ੍ਰਸ਼ਾਸਨ ਮੀਟਿੰਗ ਕਰੇਗਾ ਜਿਹੜਾ ਸਾਫ਼ ਸੁਥਰਾ ਕੰਮ ਕਰਦਾ ਜਿਹੜਾ ਨਸ਼ੇ ਦੀਆਂ ਗੋਲੀਆਂ ਨਹੀਂ ਵੇਚਦਾ ਕੋਈ ਹੋਰ ਲੱਗਣਾ ਹੀ ਕਰਦਾ ਉਹਨੂੰ ਕੋਈ ਪ੍ਰੇਸ਼ਾਨ ਨਹੀਂ ਕਰੇਗਾ ਉਹ ਸਾਡੇ 950 ਦੇ ਕਰੀਬ ਹੈ ਗਿਆ ਜਿਹੜੇ ਨਸ਼ੇ ਦੇ ਤੁਹਾਡੇ ਤੁਹਾਡੇ ਕੈਮਿਸਟ ਸਾਰੇ ਜ਼ਿਲ੍ਹੇ ਦੇ ਵਿੱਚ ਸਾਰੇ ਵਿੱਚ ਜੀਰਾ ਵੀ ਆ ਗਿਆ ਗੁਰੂਵਾਰ ਸਾਹਿਬ ਵੀ ਆ ਗਿਆ ਸਾਰੇ ਆ ਕੇ ਤੇ ਉਹਦੇ ਚ ਉਹਦੇ ਚ ਮੈਂ ਕਹਿੰਦਾ ਮੁਸ਼ਕਲ ਨਾਲ ਚੜਾਇਆ ਹੈਗਾ 980 ਆ ਸੌਰੀ ਉਹਦੇ ਚ 10 20 50 ਹੋਣਗੇ ਜਿਹੜੇ ਮਾੜਾ ਕੰਮ ਕਰਦੇ ਆ ਬਾਕੀ ਸਾਰੇ ਚੰਗਾ ਕੰਮ ਕਰਨ ਵਾਲੇ ਆ ਉਹਨਾਂ ਨੂੰ ਉਹ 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 ਸਾਡੇ ਨਾਲ ਚੱਲਣਗੇ ਜੀ ਇਸੇ ਤਰ੍ਹਾਂ ਜਿਹੜਾ ਹੈਗਾ ਜਿਹੜੇ ਜਿਹੜੇ ਖਰਾਬ ਆ ਉਹਨਾਂ ਤੇ ਐਕਸ਼ਨ ਕਰਾਂਗੇ ਜੀ ਉਹਨਾਂ ਨੂੰ ਜਿਹੜੇ ਜਿਹੜੇ ਗੋਲੀਆਂ ਵੇਚਦਾ ਨਾ ਕਿਤੇ ਕੋਲ 1000 ਗੋਲੀ ਮਿਲ ਗਈ 2000 ਮਿਲ ਗਈ ਉਹਦਾ ਕਾਨੂੰਨ ਆ ਜੀ ਉਹਦਾ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਨਗੇ ਸ਼ਡਿਊਲ ਡਰਗ ਚ ਪਾ ਰਹੇ ਆ ਇਹ ਇਸ ਤਰ੍ਹਾਂ ਦੇ ਕਨਰਜੀ ਡਰਿੰਕ ਹੈ ਜੀ ਮੈਂ ਪੰਜਾਬ 'ਚ ਬੈਨ ਕਰਤੀਆਂ ਉਹ ਸਾਰਿਆਂ ਨੂੰ ਦੱਸੋ ਕਿ ਕਿਸੇ ਸਕੂਲ 'ਚ ਨਹੀਂ ਰੱਖਣੀ ਸਕੂਲ ਦੇ 50 ਮੀਟਰ ਸ਼ਹਿਰ ਵਿੱਚ ਤੇ 100 ਮੀਟਰ ਪਿੰਡ ਦੇ ਉਹਦੇ ਦੇ ਆਲੇ-ਦੁਆਲੇ 'ਚ ਨਹੀਂ ਰੱਖਣੀ 18 ਸਾਲ ਦੇ ਬੱਚਿਆਂ ਤੱਕ ਮੈਂ ਬੈਨ ਕਰਤੀ ਆ ਕਾਲਜਾਂ ਵਾਸਤੇ ਪੇਰੈਂਟਸ ਵਾਸਤੇ ਐਡਵਾਈਜ਼ਰੀ ਆ ਵੀ ਘਰੇ ਵੀ ਨਾ ਰੱਖੋ ਉਹਦੇ 'ਚ ਕੈਫੀਨ ਬਹੁਤ ਹੁੰਦੀ ਆ ਸਟਿੰਗ ਆਂਦੀ ਆ ਇੱਕ ਤੁਹਾਡੇ ਰੈੱਡ ਬੋਲ ਆਂਦੀ ਆ ਇੱਕ ਹੈਲ ਆਂਦੀ ਆ ਉਹ ਇਹ ਹੈ ਲੈ ਉਹ ਬਹੁਤ ਹਾਰਮਫੁਲ ਹੈ ਬੱਚਿਆਂ ਵਾਸਤੇ ਸੋ ਇਹ ਕੁੱਲ ਮਿਲਾ ਕੇ ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਕੋਲ ਬੰਦਾ ਚਾਹੇ ਕੋਈ ਹਲਵਾਈ ਦੀ ਦੁਕਾਨ ਹੈ ਜੀ ਚਾਹੇ ਉਹਦੀ ਰੇੜੀ ਹੈ ਜਾਂ ਉਹਦਾ ਹੋਟਲ ਹੈ ਰੈਸਟੋਰੈਂਟ ਹੈ ਉਹਨਾਂ ਵਾਸਤੇ ਇੱਕ ਵੈਨ ਹੈ ਜੀ ਸੇਫਟੀ ਔਨ व्हील्स ਫੂਡ ਸੇਫਟੀ ਔਨ व्हील्स ਉਹ ਮੌਕੇ ਤੇ ਆ ਕੇ ਦੁੱਧ ਪਨੀਰ ਘਿਓ ਮਸਾਲੇ ਜੋ ਮਰਜ਼ੀ ਟੈਸਟ ਕਰ ਲਓ 50 ਰੁਪਏ ਚ ਇਹ ਐਮਐਨ ਸਾਹਿਬ ਵੀ ਇਹ ਕੈਂਪੇਨ ਕਰਨਗੇ ਜੀ ਇੱਕ ਦਿਨ ਗੱਡੀ ਨੂੰ ਨਾਲ ਲੈ ਕੇ ਜਾਇਆ ਕਰਨਗੇ ਸਾਰਿਆਂ ਨੂੰ ਇਕੱਠੇ ਕਰਕੇ ਟੈਸਟ ਕਰ ਦੇਣਗੇ ਤਾਂ ਕਿ ਲੋਕਾਂ ਨੂੰ ਜਿਹੜਾ ਖਾਣਾ ਖਾਣਾ ਉਹ ਸ਼ੁੱਧ ਹੋਣਾ ਚਾਹੀਦਾ ਜੀ ਉਹ ਬਿਮਾਰੀ ਦਾ ਕਾਰਨ ਆਵੇ ਲੋਕ ਖਾਣਾ ਖਾ ਕੇ ਬਿਮਾਰ ਨਾ ਹੋਣ ਗੰਦਾ ਪਾਣੀ ਪੀ ਕੇ ਬਿਮਾਰ ਨਾ ਹੋਣ ਇਹ ਮੋٹے ਤੌਰ ਤੇ ਜਿਹੜੇ ਸਾਰੇ ਕੰਮ ਕਰਦੇ ਜੀ